ਹੋਰ ਆ ਹਾਲ ਦੀ ਘੜੀ ਖੁੱਲਾ ਰਹਿਣ ਦਿਓ। ਇੱਥੇ ਬਹਿਣਾ, ਫਿਰ ਅਸੀਂ ਤੁਹਾਡੇ ਨਾਲ ਗੱਲ
ਠੀਕ ਹੈ। ਇੱਕ ਵਾਰੀ ਬਿਠਾ ਦਿਓ, ਇੱਕ ਰਸਤਾ ਖੋਲ ਦਿੰਦੇ ਅਸੀਂ, ਇੱਕ ਰਸਤਾ ਖੋਲ ਦਿੰਦੇ। ਉਹ ਪਰਲਾ ਰਸਤਾ ਖੋਲ ਦਿਓ ਬਈ।
ਧੰਨਵਾਦ। ਉਹ ਤੁਸੀਂ ਉਧਰ ਦੀ ਇੱਕ ਰਾਹ ਅਸੀਂ ਖੁੱਲਦੇ ਆ।
ਇੱਕ ਐਸਐਚਓ ਸਾਹਿਬ ਜੀ, ਤੁਸੀਂ ਐਂ ਕਰੋ, ਮੁਲਾਜ਼ਮ ਖੜਾਓ ਉਧਰ, ਲੜਾਈ ਹੋਣ ਤੋਂ।
ਆ ਗਿਆ, ਆ ਗਿਆ।
ਉਧਰ ਖੜਾਓ, ਐਵੇਂ ਖਾਮਖਾ ਰੌਲਾ ਪੈਂਦਾ। ਸੱਦ ਕੇ ਉੱਥੇ ਖੜਾ ਦਿਓ। ਕਰ ਲੈਂਦੇ ਆ ਅੱਛਾ, ਤੇਰਾ ਬਹਿ ਜਾਂਦੇ, ਫਿਰ ਤੁਹਾਡੇ ਨਾਲ ਗੱਲ ਹੋ ਮੁਲਾਜ਼ਮ ਵੀ ਭੇਜ ਦਿਓ ਉਧਰ।
ਬਾਹਰ ਨਿਕਲਿਆ, ਕੱਲ ਨੂੰ ਨਿਕਲਿਆ, ਕੱਲ ਨੂੰ ਬੈਠਾ ਰਿਹਾ, ਅੱਜ ਦੱਸ ਗਿਆ। ਹੁਣ ਪੁੱਛੋ, ਸੱਦੋ। ਘੰਟਾ ਭੈਣ ਚੋ।
ਧੋਖਾ ਅਸੀਂ ਇੱਕ ਨੂੰ ਵੀ ਨਹੀਂ ਕਹਿ ਸਕਦੇ ਵੀ ਕੋਈ ਇੱਥੇ ਆਇਆ ਹੋਊ। ਜਿੰਨੇ ਵੀ ਆਏ ਤੇ ਨਹੀਂ, ਟੱਲੇਵਾਲ ਪਿੰਡ ਦੇ 10,000 ਦੀ ਆਬਾਦੀ ਹੋਊ, ਇੱਥੇ ਕੋਈ ਲੱਲੀ ਛੱਲੀ ਨਹੀਂ ਆਉਂਦਾ ਹੁੰਦਾ ਇਹੋ ਜਿਹੇ ਘੋਲਾਂ 'ਚ। ਜਿਹੜਾ ਵੀ ਆਇਆ, ਜਿਹੜੀ ਸਾਡੀ ਕੋਈ ਭੈਣ ਆਈ ਆ ਜਾਂ ਕੋਈ ਭਰਾ ਆਇਆ ਜਾਂ ਨੌਜਵਾਨ ਆ, ਪੂਰਾ ਉਹਦੇ ਅੰਦਰੋਂ ਸੁਹਿਰਦਤਾ, ਚਾਹੇ 20 ਕਿਲੋਮੀਟਰ ਤੋਂ ਆਇਆ, ਚਾਹੇ 2 ਕਿਲੋਮੀਟਰ ਤੋਂ ਆਇਆ, ਸਾਰਿਆਂ ਦਾ ਇੱਕ ਇੱਕ ਕਦਮ, ਜੇ ਮੋਟਰਸਾਈਕਲ ਤੇ ਆਏ, ਤੁਰ ਕੇ ਆਏ, ਸਾਡਾ ਪਹਿਲਾਂ ਸਾਡਾ ਐਲਾਨ, ਅਸੀਂ ਉਹ ਤੋਂ ਮੁੱਕਰਦੇ ਨਹੀਂ, ਹੁਣ ਵੀ ਉੱਥੇ ਹੀ ਖੜੇ ਆ। ਨਾ ਕਿਤੇ ਅੱਜ ਤਾਈਂ ਪ੍ਰਸ਼ਾਸਨ ਨਾਲ ਸੌਦੇਬਾਜ਼ੀ ਕਰੀ ਆ, ਨਾ ਕਰਨੀ ਆ ਜ਼ਿੰਦਗੀ ਦੇ ਵਿੱਚ। ਮੈਂ ਪਹਿਲਾਂ ਕੱਲ ਵੀ ਇਹੀ ਕਿਹਾ ਸੀ, ਹੁਣ ਵੀ ਕਿਹਾ, ਭੁਲੇਖਾ ਨਾ ਕਿਸੇ ਨੂੰ ਹੋਵੇ, ਬਥੇਰੇ ਤੁਰੇ ਫਿਰਦੇ ਹੁੰਦੇ। ਸੋ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਅਜੇ ਫੈਸਲਾ ਲੈਣਾ ਸਾਡੀ ਜਾਣੀ ਆਪਦੀ ਨਿੱਜੀ ਰਾਏ ਆ, ਮੈਂ ਕਹਿਣਾ ਸਾਰੀਆਂ ਜਥੇਬੰਦੀਆਂ ਦੀ ਆਪੋ ਆਪਣੀ ਨਿੱਜੀ ਰਾਏ ਤੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਮੈਂ ਵੀ ਬੇਨਤੀ ਕਰਦਾ ਵੀ ਸਾਨੂੰ ਅਜੇ ਥੋੜਾ ਜਿਹਾ ਚਿਰ ਪ੍ਰਸ਼ਾਸਨ ਦਾ ਮੂੰਹ ਮੱਥਾ ਦੇਖਣਾ ਚਾਹੀਦਾ ਵੀ ਸਾਨੂੰ ਜਿਵੇਂ ਆ ਮੁੰਡਾ ਬਹੁਤ ਹੀ ਸਿਆਣਾ ਬੱਚਾ ਚੌਥੇ ਦਾ ਤੁਰਿਆ ਫਿਰਦਾ, ਬੂਟਾ ਸਿੰਘ ਜੰਗੀ ਵਾਲੇ ਦਾ ਟਰੈਕਟਰ ਉਹਦਾ ਖੜਾ, ਅਜੇ ਉਹਨੂੰ ਅਸੀਂ ਕੁਝ ਨਹੀਂ ਕਹਿੰਦੇ, ਪਰ ਉਹ ਫੇਰ ਵੀ ਇਹਦਾ ਕਰਕੇ ਵੀ ਨੌਜਵਾਨਾਂ ਦਾ ਇਹਨਾਂ ਦਾ ਸਤਿਕਾਰ ਕਰਦੇ ਆ। ਤੁਸੀਂ ਕੋਈ ਗਰਮੀ ਨਾਲ ਜਾਣ ਕੇ ਨਹੀਂ ਖੜਾਇਆ ਜਾਂ ਤੁਹਾਡੇ ਮਨ 'ਚ ਕੋਈ ਮੈਲ ਆ। ਮੈਂ ਉਹ ਚੌਥੇ ਦਿਨ ਦਾ ਉਹ ਮੁੰਡਿਆਂ ਦਾ ਨੋਟ ਕਰ ਰਿਹਾ, ਇੰਨੀ ਉਹਨਾਂ ਦੀ ਸਰਗਰਮੀ ਆ, ਪਹਿਲੇ ਦਿਨ ਤੋਂ ਆਏ ਆ, ਅਸੀਂ ਪਹਿਲੇ ਦਿਨ ਦੇ ਫਿਰਦੇ ਆ। ਉਹਨਾਂ ਨੂੰ ਜੇ ਸਾਡਾ ਫੈਸਲਾ ਹੋ ਗਿਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ। ਕੋਈ ਇਹਦਾ ਮਤਲਬ ਇਹ ਨਹੀਂ ਆਪਾਂ ਇਹਨਾਂ ਦੇ ਪ੍ਰਸ਼ਾਸਨ ਨਾਲ ਤਾਂ ਹਾਲੇ ਕੋਈ ਗੱਲ ਕਰਨੀ ਹੋਈ ਨਹੀਂ, ਅਜੇ ਤਾਂ ਸੈਟਿੰਗ ਹੀ ਕਰਦੇ ਫਿਰਦੇ ਆ। ਤੁਹਾਨੂੰ ਬਸ ਇੰਨੀ ਗੱਲ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਫੈਸਲਾ ਲੈਂਦੇ ਆ ਕੋਈ, ਜੇ ਸਾਡੀ ਫੈਸਲਾ ਆਪਾਂ ਜਿੱਤਾਂਗੇ ਫੇਰ ਮੈਂ ਦੁਬਾਰਾ ਫੇਰ ਕਹਿਣਾ, ਉਹੀ ਡਿਸਪਲਿਨ ਫੋਰਸ ਹੀ ਜਿੱਤਦੀ ਹੁੰਦੀ ਆ। ਇਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਆਮ ਲੋਕਾਂ ਦੇ ਇਕੱਠਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ। ਸਾਡੀ ਮਜਬੂਰੀ ਆ, ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕੱਲ੍ਹ ਨੂੰ ਹਾਈਵੇ ਜਾਮ ਕਰਨਾ ਨੂੰ ਕਿਵੇਂ ਕੰਟਰੋਲ ਕਰਾਂ, ਸਾਨੂੰ ਪਤਾ ਹੀ ਸੀ ਇਹ ਕੁਛ ਹੋਣਾ ਹੁੰਦਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਜਥੇਬੰਦੀਆਂ ਜਿਹੜਾ ਫੈਸਲਾ ਲੈਣਗੀਆਂ ਸਾਡਾ, ਉਹਨਾਂ ਦੀ ਮਿੰਨਤ ਕਰਦੇ ਆ ਉਹਨਾਂ ਨੌਜਵਾਨਾਂ ਦੀ ਵੀ ਸਾਡੀ ਗੱਲ ਮੰਨ ਲਿਓ ਪਲੀਜ਼। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਸ਼ਣ ਫੇਰ ਕਰਾਂਗੇ, ਸੈਕਟਰੀ ਸਾਹਿਬ ਆਪਣੀ ਗੱਲ ਕਰਨਗੇ ਹੁਣ।
ਸਭ ਤੋਂ ਪਹਿਲਾਂ ਇਸ ਸਟੇਜ ਸੋ ਫਤਿਹ ਉਪਰੰਤ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਰਪੰਚ ਜਸਵੀਰ ਸਿੰਘ ਜੀ ਲੱਖਾ, ਉਹ ਇੱਕ ਦੋ ਬੇਨਤੀਆਂ ਕਰਨਗੇ ਸਮੂਹ ਨਗਰ ਦੇ ਚਰਨਾਂ ਦੇ ਵਿੱਚ। ਕਿਰਪਾ ਕਰਕੇ ਸਾਰੇ ਭਰਾਵਾਂ ਨੇ ਉਹਨਾਂ ਦੀ ਗੱਲਬਾਤ ਮੰਨਣ ਦੀ ਕਿਰਪਾਲਤਾ ਕਰਨੀ। ਸਰਪੰਚ ਜਸਵੀਰ ਸਿੰਘ ਜੀ ਲੱਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਆ ਭਰਾ ਤੋਂ, ਜਿਹੜਾ ਉਹ ਆਪਣੇ ਜਥੇਬੰਦੀਆਂ ਨੇ ਕਿਹਾ, ਉਹਨਾਂ ਦੀ ਆਪਾਂ ਗੱਲ ਸਾਰੇ ਮੰਨੀਏ ਵੀ 1 ਘੰਟੇ ਦਾ ਆਪਾਂ ਟਾਈਮ ਦੇਈਏ ਵੀ ਇੱਕ ਰੋਡ ਖੋਲ ਦਈਏ ਆਪਾਂ। ਜਿਵੇਂ ਜਥੇਬੰਦੀਆਂ ਕਹਿਣੀਆਂ, ਇਹਨਾਂ ਨੂੰ ਪਤਾ ਵੀ ਧਰਨੇ ਦਾ ਤਜਰਬਾ ਹੁੰਦਾ, ਆਪਾਂ ਵੀ ਸਾਰੀ ਜਣੇ ਗੱਲ ਮੰਨੀਏ। ਇੱਕ ਵਾਰ 1 ਘੰਟੇ ਦਾ ਖੋਲ ਦੋ, ਜੇ ਨਾਮ ਆਪਣੇ ਕੋਲੇ ਆਏ ਹੋ, ਉਦੋਂ ਬਾਅਦ ਆਪਾਂ ਪਹਿਲਾ ਰੋਡ ਹੀ ਬੰਦ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਆ ਸਰਪੰਚ ਜੀ ਦਾ। ਭਰਾਵੋ, ਇਹ ਜਿਹੜੇ ਸੰਘਰਸ਼ ਨੇ, ਇਹਨਾਂ ਲੋਕਾਂ ਨੂੰ ਲਿਆਉਣਾ ਬਹੁਤ ਸੌਖਾ ਹੁੰਦਾ ਤੇ ਉਹਨਾਂ ਨੂੰ ਸਾਂਭਣਾ ਉਸ ਤੋਂ ਕਿਤੇ ਵੱਧ ਔਖਾ ਹੁੰਦਾ। ਪਰ ਜਦੋਂ ਸੰਘਰਸ਼ ਨੂੰ ਕਿਹੜੇ ਤਰੀਕੇ ਨਾਲ ਜਿੱਤਣਾ ਤੇ ਕਿਸ ਤਰੀਕੇ ਨਾਲ ਲੜਿਆ ਜਾਣਾ, ਉਹ ਵੱਖਰੀ ਗੱਲ ਹੁੰਦੀ ਹੈ। ਸੋ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਬੇਨਤੀ ਕਰੀ ਆ, ਸੋ ਸਭ ਤੋਂ ਪਹਿਲਾਂ ਬੇਨਤੀ 43 ਮਿੰਟ ਹੋ ਚੁੱਕੇ ਨੇ, 1:43 ਮਿੰਟ ਤੱਕ ਪ੍ਰਸ਼ਾਸਨ ਕੋਲੇ ਸਮਾਂ, ਕਿਉਂਕਿ ਕੱਲ ਇਹਨਾਂ ਨੇ ਕੋਈ ਗੱਲਬਾਤ ਸੁਣੀ ਨਹੀਂ।
ਪ੍ਰਸ਼ਾਸਨ ਨੂੰ ਮੌਕਾ ਮਿਲੇ, ਅਸੀਂ ਪ੍ਰਸ਼ਾਸਨ ਨੂੰ ਮੌਕਾ ਨਹੀਂ ਦੇਣਾ ਚਾਹੁੰਦੇ। ਇਹ ਅਸੀਂ ਆਪਦੀ ਮਰਜ਼ੀ ਨਾਲ ਤੁਹਾਡੀ ਮਰਜ਼ੀ ਨਾਲ।